ਵਾਰਡ ਨੰਬਰ ਚੁਰੰਜਾ ਦੀ MLA Gurpreet Gogi ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਮੇਰਾ ਵਾਰਡ ਮੇਰੇ ਪਰਿਵਾਰ ਦੇ ਤਹਿਤ ਇਲਾਕਾ ਨਿਵਾਸੀਆਂ ਦੀ ਬਹੁਤ ਸਮੇਂ ਤੋਂ ਚੱਲ ਰਹੀ ਪਾਣੀ ਦੀ ਸਮੱਸਿਆ ਹੱਲ ਕੀਤੀ ਗਈ ਹੈ। ਜਵੱਦੀ ਪਿੰਡ ਦੇ ਗੁਰਦੁਆਰੇ ਦੇ ਕੋਲ ਪਾਰਕ ਵਿੱਚ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਨਵੇਂ ਟਿਊਬਵੈੱਲ ਦਾ ਮਹੂਰਤ ਵੀ ਐਮਐਲਏ ਗੁਰਪ੍ਰੀਤ ਗੋਗੀ ਅਤੇ ਸਤਵਿੰਦਰ ਸਿੰਘ ਜਵੱਦੀ ਦੇ ਸਪੁੱਤਰ ਐਮਪੀ ਜਵੱਦੀ ਵੱਲੋਂ ਕੀਤਾ ਗਿਆ ਹੈ।
ਇਹ ਮੇਰਾ ਪਹਿਲਾਂ ਦੱਸ ਦਿਓ ਸਾਰੇ, ਮੇਰਾ ਨਾਨਕਾ ਪਰਿਵਾਰ ਆ, ਮੇਰਾ ਨਾਨਕਿਆਂ ਦਾ ਪਿੰਡ ਆ ਇਹ, ਤੇ ਇਹ ਮੇਰਾ ਭਤੀਜਾ ਐਮਪੀ ਜਵੱਦੀ, ਪਿਤਾ ਜੀ ਇਹਨਾਂ ਦੇ ਸਤਵਿੰਦਰ ਜਵੱਦੀ, ਮੇਰੇ ਮਾਮਾ ਜੀ ਸਰਦਾਰ ਮਨਜੀਤ ਸਿੰਘ ਜਵੱਦੀ ਦੇ ਇਹ ਪੋਤਾ ਸਾਹਿਬ ਨੇ, ਤੇ ਮੇਰੇ ਸਾਰੇ ਭੈਣਾਂ, ਮੇਰੀਆਂ ਮਾਸੀਆਂ, ਮੇਰਾ ਪਰਿਵਾਰ ਸਾਰਾ ਅੱਜ ਖੜਾ, ਜੋ ਕਿ ਪਿੰਡ ਜਵੱਦੀ 'ਚ ਪਿਛਲੇ ਪੰਦਰਾਂ ਵੀਹ ਸਾਲ ਤੋਂ ਇੱਥੇ ਪਾਣੀ ਦੀ ਦਿੱਕਤ ਆ ਸੀਗੀ। ਬਾਰਾਂ ਲੱਖ ਦੀ ਲਾਗਤ ਦੇ ਨਾਲ ਪੱਚੀ ਐਚ ਪੀ ਦਾ ਅਸੀਂ ਇੱਥੇ ਵੱਡਾ ਟਿਊਬਵੈੱਲ ਲਾ ਕੇ, ਕਿਉਂਕਿ ਸਰਦੀਆਂ 'ਚ ਹੁਣੇ ਲਾ ਦਿਆਂਗੇ ਤਾਂ ਕਿ ਗਰਮੀਆਂ ਤੇ ਆਉਣ ਤੋਂ ਪਹਿਲਾਂ ਪਹਿਲਾਂ ਮੇਰੇ ਪਿੰਡ ਨੂੰ ਸਾਰਾ ਪਾਣੀ ਮਿਲੂਗਾ, ਜਿਹਦੇ ਨਾਲ ਕਿ ਜੋ ਇਹਨਾਂ ਦੀ ਪਾਣੀ ਦੀ ਸਮੱਸਿਆ ਸੀ ਉਹ ਦੂਰ ਕਰਕੇ ਇਹਨਾਂ ਨੂੰ ਬਿਲਕੁਲ ਸਵੱਛ ਪਾਣੀ ਦਿਆਂਗੇ ਤਾਂ ਕਿ ਆਪਣਾ ਵਧੀਆ ਜੀਵਨ ਨਿਰਵਾਹ ਕਰ ਸਕੇ ਮੇਰਾ ਪਰਿਵਾਰ ਸਾਰਾ।
ਹੋਰ ਤੁਹਾਡੇ ਹਲਕੇ 'ਚ ਹੋਰ ਕੀ ਪ੍ਰੋਜੈਕਟ ਤੁਸੀਂ ਲਿਆ ਰਹੇ?
ਪ੍ਰੋਜੈਕਟ ਦੇਖੋ, ਮੇਰੇ ਤਾਂ ਮੈਨੂੰ ਲੱਗਦਾ ਵੀ ਮੇਰੇ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਮੇਰਾ ਟੀਚਾ ਦੋ ਸਾਲ ਦਾ, ਜਦੋਂ ਮੈਂ ਮੈਨੂੰ ਮੇਰੇ ਸਾਰੇ ਪਰਿਵਾਰ ਨੇ, ਹਲਕਾ ਪੱਛਮੀ ਦੇ ਲੋਕਾਂ ਨੇ ਐਮ ਐਲ ਏ ਬਣਾ ਕੇ ਮੈਨੂੰ ਵਿਧਾਨ ਸਭਾ 'ਚ ਭੇਜਿਆ, ਪੂਰੇ ਦੋ ਸਾਲ ਹੋਣੇ ਆ। ਦੋ ਸਾਲ ਦੇ ਵਿੱਚ ਮੇਰਾ ਖਿਆਲ ਆ ਮੈਂ ਸੌ ਕਰੋੜ ਤੋਂ ਉੱਪਰ ਕੰਮ ਆਪਣੇ ਹਲਕੇ ਦੇ ਕਰਾ ਚੁੱਕਿਆ, ਜਿਹ 'ਚ ਅਣਗਿਣਤ ਪਾਣੀ ਦੇ ਟਿਊਬਵੈੱਲ ਇੱਥੇ ਤਿੰਨ ਚਾਰ ਤਾਂ ਇੱਥੇ ਲੱਗ ਗਏ ਜਵੱਦੀ, ਹਰ ਵਾਰਡ 'ਚ ਪਾਣੀ, ਸੀਵਰੇਜ, ਸੀਵਰੇਜ ਆਪਣਾ ਪਾਣੀ ਦੀਆਂ ਪਾਈਪਾਂ ਨਵੀਆਂ, ਸੀਵਰੇਜ, ਟਿਊਬਵੈੱਲ, ਲਾਈਟਾਂ, ਐਲ ਈ ਡੀ, ਪਾਰਕਾਂ, ਆਹ ਵੀ ਪਾਰਕ ਇਸ ਤੋਂ ਬਾਅਦ ਨਾਲ ਹੀ ਅਸੀਂ ਡਿਵੈਲਪ ਕਰ ਦੇਣੀ ਹੈ, ਸਾਰੇ ਐਸਟੀਮੇਟ ਤਿਆਰ ਨੇ। ਜਿਹੜੀ ਜਿਹੜੇ ਟਿਊਬਵੈੱਲ ਲੱਗੀ ਨੇ ਪਾਰਕਾਂ ਅਸੀਂ ਬਾਅਦ ਦੇ ਨਾਲ ਦੀ ਨਾਲ ਮੇਨਟੇਨ ਕਰੀ ਜਾ ਰਹੇ ਹਾਂ। ਆਰ you ਵੀ ਜਿਹੜੇ ਪਿੱਛੇ ਬਣੇ ਹੀ ਨਹੀਂ ਸੀ, R O B, railway over bridge ਦੋਨੋਂ ਚਲਾਤੇ ਆ ਇਕੱਤੀ ਦਸੰਬਰ ਨੂੰ। ਐਨ ਐਚ ਆਈ ਏ ਵੱਡਾ ਇਲੈਕਸ਼ਨਾਂ ਤੋਂ ਪਹਿਲਾਂ ਅਗਰ ਨਗਰ ਤੱਕ ਸੀ, ਅੱਜ ਦੇਖੋ ਮੈਂ ਕਿਹਾ ਕੱਲ੍ਹ ਨੂੰ ਛੱਬੀ ਜਨਵਰੀ ਤੱਕ ਅਸੀਂ ਉਹ ਵੀ ਸਾਰਾ ਕੰਪਲੀਟ ਕਰ ਦੇਣਾ ਹੈਗਾ।
ਇਹ ਬਈ ਸਾਡੇ ਏਰੀਏ 'ਚ ਟਿਊਬਵੈੱਲ ਦੀ ਦਿੱਕਤ ਪਿਛਲੇ ਪੰਜ ਸੱਤ ਸਾਲਾਂ ਤੋਂ ਆ ਰਹੀ ਸੀ, ਜੋ ਕਿ ਪਿਛਲੇ ਸ- ਸਮੇਂ ਦੀ ਵੀ ਸਰਕਾਰ ਸੀ, ਸਾਡੇ ਏਰੀਏ ਦੇ ਕੌਂਸਲਰ ਸਾਹਿਬ ਸੀ, ਉਹਨਾਂ ਨੇ ਇੱਥੇ ਕੋਈ ਕੰਮ ਨਹੀਂ ਕੀਤਾ, ਕੋਈ ਇਲਾਕਾ ਨਿਵਾਸੀਆਂ ਦੀ ਸੁਣੀ ਨਹੀਂ। ਤੇ ਅਸੀਂ ਬੜੇ ਹੀ ਭਾਗਾਂ ਵਾਲੇ ਹਾਂ ਜਿਹੜੇ ਸਾਨੂੰ ਐਮ ਐਲ ਏ ਗੁਰਪ੍ਰੀਤ ਗੋਗੀ ਜੀ ਮਿਲੇ। ਉਹਨਾਂ ਦੇ ਸਦਕਾ ਸਾਡੇ ਪਹਿਲਾਂ ਇੱਕ ਟਿਊਬਵੈੱਲ ਪਹਿਲਾਂ ਲੱਗ ਚੁੱਕਿਆ, ਦੂਸਰੇ ਦਾ ਅੱਜ ਉਦਘਾਟਨ ਹੋ ਗਿਆ, ਤੀਸਰਾ ਹੋ ਰਿਹਾ ਕਰਨੈਲ ਸਿੰਘ ਨਗਰ ਫੇਸ ਵਨ 'ਚ, ਚੌਥਾ ਪ੍ਰਕਾਸ਼ ਨਗਰ 'ਚ। ਇਸ ਆਹ ਗਰਮੀ ਆਉਣ ਤੋਂ ਪਹਿਲਾਂ ਪਹਿਲਾਂ ਸਾਡੇ ਏਰੀਏ ਦੀ ਸਾਰੇ ਦੀ ਪਾਣੀ ਦੀ ਜਿਹੜੀ ਦਿੱਕਤ ਆ ਉਹ ਖਤਮ ਹੋ ਜੂਗੀ।
Ludhiana Live ਲਈ ਅਰਵਿੰਦਰ ਸਰਾਣਾ ਦੀ ਰਿਪੋਰਟ।